ਅਚਾਰ ਨਾਲ ਤਾਂ ਮੰਨ ਲਓ ਕੁਝ ਨਹੀਂ ਹੁੰਦਾ, ਅਚਾਰ ਨਾਲ ਹੁੰਦਾ ਫੇਰ ਹੈ ਜੇ ਅਚਾਰ ਮਾੜੀ ਕੁਆਲਿਟੀ ਦਾ ਪੈ ਜੇ ਜਾਂ ਬੰਦੇ ਨੂੰ ਪਤਾ ਨਹੀਂਗਾ, ਪਾਉਣਾ ਨਹੀਂ ਆਉਂਦਾ। ਕਿਉਂਕਿ ਇਹਦੇ ਵਿੱਚ ਕੋਈ ਅਚਾਰ ਦੇ ਵਿੱਚ ਨਾ ਕੋਈ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਸਟੱਡੀ ਨਹੀਂ ਹੈਗੀ ਵੀ ਕੋਈ ਕਿਤਾਬਾਂ ਪੜ੍ਹ ਕੇ ਆਪਾਂ ਗਿਆਨ ਲੈ ਲਾਂਗੇ ਵੀ ਕਿਵੇਂ ਹੈ ਕਿਵੇਂ ਨਾ। ਇਹ ਫਾਰਮਰਾਂ ਦੇ ਮੰਨ ਲਓ ਵੀ ਸਾਰੇ ਫਾਰਮਰਾਂ ਦੇ ਆਪਦੀ ਹੈਗੇ ਜਿਹੜੇ ਕਿ ਤਜਰਬਾ ਹੈ ਕਿਸੇ ਦਾ ਜਾਂ PDF ਦੇ ਥਰੂ ਕਿਸੇ ਨੂੰ ਜਾਣਕਾਰੀ ਹਾਸਲ ਹੋਈ ਹੈ ਇਹਦੇ ਵਿੱਚ, ਤੇ ਜਾਂ ਕੋਈ ਯੂਨੀਵਰਸਿਟੀ ਨਾਲ ਜੇ ਕੋਈ ਬੰਦਾ ਟੱਚ ਰਿਹਾ ਉਹਨਾਂ ਨੂੰ ਪਤਾ ਹੈ। ਤੇ ਨਹੀਂ ਜਿਹੜੇ ਆਮ ਲੋਕਲ ਪਿੰਡਾਂ ਦੇ ਵਿੱਚ ਸਾਈਲੇਜ ਪਾਉਂਦੇ ਆ, ਉਹ ਤਾਂ ਅੱਜ ਵੀ ਕੀ ਕਰਦੇ ਆ, ਸਾਈਲੇਜ ਪੱਟ ਲਿਆਂਦਾ, ਘਰੇ ਖਿਲਾਰਤਾ, ਸਾਈਲੇਜ ਵੀ ਤੜਕੇ ਤੋਂ ਖਿਲਾਰਿਆ, ਸ਼ਾਮ ਨੂੰ ਪਾਇਆ, ਤੇ ਵੀ ਉਹਨਾਂ ਨੂੰ ਐਂ ਲੱਗਦਾ ਵੀ ਇਹ ਥੋੜਾ ਜਿਹਾ ਧੁੱਪ ਲੱਗ ਜੇ, ਇਹਨੂੰ ਐਂ ਲੱਗ ਜੇ, ਉਹ ਇਹੋ ਜਿਹਾ ਚੱਕਰ ਨਹੀਂਗਾ।
ਮਤਲਬ ਤੁਰਤ ਪੱਟ ਕੇ ਤੁਰਤ ਹੀ ਪਾ ਦੇ ਉਹਨੂੰ।
ਹਾਂ, ਪਾ ਸਕਦੇ ਆ ਅਚਾਰ ਕਦੇ ਵੀ, ਜਦੋਂ ਸਾਈਲੇਜ ਵਧੀਆ ਬਣਦਾ ਨਾ, ਉਹ ਠੰਡਾ ਹੀ ਹੁੰਦਾ ਗਾ। ਬਾਹਲੇ ਲੋਕਾਂ ਨੂੰ ਐਂ ਆ ਵੀ ਇਹ ਗਰਮ ਹੁੰਦਾ ਹੈ, ਗਰਮ ਨਹੀਂ ਸਾਈਲੇਜ ਹੁੰਦਾ। ਸਾਰਾ ਸਾਈਲੇਜ ਨੂੰ ਗਰਮ ਕਿਉਂ ਕਹਿੰਦੇ ਆ? ਕਿਉਂਕਿ ਉਹਦੇ ਵਿੱਚ ਦਾਣਾ ਬਹੁਤ ਜ਼ਿਆਦਾ ਹੁੰਦਾ। ਮੰਨ ਲਓ 25% ਤੋਂ ਲੈ ਕੇ 30-32% ਤੱਕ ਦਾਣਾ ਹੁੰਦਾ ਮੱਕੀ ਦੇ ਵਿੱਚ ਹੀ ਦਾਣਾ ਕੁਤਰਿਆ ਜਾਂਦਾ। ਜਿੱਥੇ ਐਨਰਜੀ ਹੋਊਗੀ, ਐਨਰਜੀ ਨੇ ਤਾਂ ਸਟ੍ਰੈਸ ਦੇਣਾ ਹੀ ਹੈਗਾ, ਗਰਮੈਸ਼ ਦੇਣੀ ਹੈ। ਚਾਹੇ ਆਪਾਂ ਨੂੰ ਹਿਊਮਨ ਦੇ ਵਿੱਚ ਵੀ ਲਾ ਲਓ, ਜਿਹੜੀਆਂ ਖੁਰਾਕਾਂ ਹੈ, ਕੋਈ ਆਪਣਾ ਮੀਟ ਖਾਂਦਾ ਬੰਦਾ ਜਾਂ ਕੋਈ ਘਿਓ ਪੀਂਦਾ, ਤੇ ਉਹਨੇ ਜਿਹੜੀ ਐਨਰਜੀ ਹੈ ਉਹਨੇ ਹੀਟ ਦੇਣੀ ਹੈ।
ਉਹ ਦੇਣੀ ਹੈ।
ਹਾਂ, ਕਿਉਂਕਿ ਉਹ ਐਨਰਜੀ ਦਾ ਸੋਰਸ ਹੀ ਕੀ ਹੈ? ਐਨਰਜੀ ਦੋ ਤਰ੍ਹਾਂ ਦੀ ਹੈ, ਜਾਂ ਤਾਂ ਮੰਨ ਲਓ ਵੀ ਘਿਓ, ਤੇਲ ਤੇ ਇਹਨਾਂ ਚੀਜ਼ਾਂ ਤੋਂ ਹੈ, ਜਾਂ ਕੋਈ ਚਰਬੀ ਮਾਸ ਦੀਆਂ ਚੀਜ਼ਾਂ ਤੋਂ ਹੈ।
ਚਰਬੀ ਮਾਸ ਤੋਂ ਆ।
ਹਾਂ, ਇਹ ਚੀਜ਼ਾਂ ਹੈਗੀਆਂ।